ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਨਾ ਅੱਜ ਦੋ ਤਿੰਨ ਦਿਨਾਂ ਬਾਅਦ ਘਰ ਆਈ ਸੀਗੀ ਤੇ ਘਰ ਆ ਕੇ ਇੰਨਾ ਮਨ ਦੁਖੀ ਪਰੇਸ਼ਾਨ ਹੁੰਦਾ, ਤੁਹਾਨੂੰ ਵੀ ਪਤਾ ਕਿ ਜਦੋਂ ਕੋਈ ਪਰਿਵਾਰ ਦਾ ਅੱਗੇ ਮੈਂਬਰ ਨਾ ਹੋਵੇ ਤੇ ਕੀ ਦਿਲ ਤੇ ਬੀਤਦੀ ਹੈ। ਇਦਾਂ ਹੀ ਚਲੋ ਕੁਛ ਦਿਨ ਆਪਣੇ ਘਰ ਰਹਿ ਲਿਆ, ਕੁਛ ਦਿਨ ਕਿਸੇ ਰਿਸ਼ਤੇਦਾਰ ਭੈਣ ਭਰਾ ਕੋਲ ਚਲ ਜੀਦਾ, ਇਦਾਂ ਹੀ ਟਾਈਮ ਕੱਢੀ ਜਾਈਦਾ। ਲਗਭਗ ਮਤਲਬ ਅਮਰ ਨੂੰ ਛੇ ਕੁ ਮਹੀਨੇ ਹੋ ਹੀ ਗਏ ਨੇ। ਤੇ ਜੇ ਕਹੀਏ ਕਿ ਆਪਣਾ ਦਿਲ ਹੈ, ਦਿਲ ਆਪਣਾ ਅੱਜ ਵੀ ਨਹੀਂ ਲੱਗਦਾ। ਕਈ ਮੈਨੂੰ ਵਿੱਚ ਕਮੈਂਟ ਵੀ ਹੁੰਦੇ ਨੇ ਕਿ ਦੀਦੀ ਤੁਸੀਂ ਬੜੀ ਜਲਦੀ ਭੁੱਲ ਗਏ, ਭੁੱਲਿਆ ਕੋਈ ਵੀ ਨਹੀਂ ਹੁੰਦਾ। ਜੇ ਮੈਂ ਮਤਲਬ ਰੋਂਦੀ ਰਵਾਂ, ਇੱਦਾਂ ਦੀਆਂ ਵੀਡੀਓ ਪਾਉਂਦੀ ਰਵਾਂ, ਫਿਰ ਵੀ ਤੁਸੀਂ ਕਹਿੰਦੇ ਹੋ ਦੀਦੀ ਅੱਗੇ ਵਧੋ, ਅੱਗੇ ਵਧੋ। ਜੇ ਮੈਂ ਮਤਲਬ ਥੋੜ੍ਹਾ ਕੋਈ ਵੀਡੀਓ ਪਾ ਦਿੰਦੀ ਹਾਂ ਉੱਦਾਂ ਦੀ, ਫਿਰ ਤੁਸੀਂ ਕਹਿੰਦੇ ਲੈ ਦੀਦੀ ਤੁਸੀਂ ਇੰਨੀ ਛੇਤੀ ਭੁੱਲ ਗਏ ਹੋ। ਪਰ ਜਿਹੜੀਆਂ ਅਮਰ ਦੀਆਂ ਯਾਦਾਂ ਨੇ ਨਾ, ਉਹ ਮੇਰੇ ਨਾਲ ਨਾਲ ਹੀ ਨੇ ਹਮੇਸ਼ਾ। ਦੂਸਰੀ ਗੱਲ, ਜਿਹਦੇ ਸਿਰ ਤੇ ਆਦਮੀ ਨਾ ਨਾ ਹੋਵੇ, ਪਤਾ ਉਹਨੂੰ ਹੀ ਹੁੰਦਾ ਮੇਰੇ ਦਿਲ ਤੇ ਕੀ ਬੀਤਦੀ ਹੈ, ਪਤਾ ਮੈਨੂੰ ਹੀ ਹੈ, ਕਿਉਂਕਿ ਜਦੋਂ ਆਪਣੇ ਉੱਤੇ ਪਵੇ ਨਾ ਪਤਾ ਹਮੇਸ਼ਾ ਉਦੋਂ ਹੀ ਲੱਗਦਾ, ਦੂਜੇ ਨੂੰ ਤੇ ਆਪਾਂ ਗੱਲਾਂ ਹੀ ਕਰ ਸਕਦੇ ਹਾਂ। ਤੇ ਮਨ ਤੇ ਅੱਜ ਵੀ ਬੜਾ ਦੁਖੀ ਹੁੰਦਾ ਹੈ, ਤਾਂ ਹੀ ਕੋਈ ਮੇਰੀ ਵੀਡੀਓ ਢੰਗ ਨਾਲ ਨਹੀਂ ਆਉਂਦੀ। ਮੈਂ ਤੁਹਾਨੂੰ ਕਹਿ ਦਿੰਦੀ ਹਾਂ ਮੇਰੀਆਂ ਸ਼ਾਰਟ ਮੂਵੀ ਆਉਣਗੀਆਂ, ਇਹ ਆਉਣਗੀਆਂ, ਇਹ ਆਉਣਗੀਆਂ, ਕਿਉਂਕਿ ਮੇਰੇ ਘਰੇਲੂ ਮਸਲੇ ਹੀ ਖਤਮ ਨਹੀਂ ਹੁੰਦੇ ਪਏ। ਕਿ ਇੱਕ ਜਿਹੜੀ ਜ਼ਿੰਦਗੀ ਹੁੰਦੀ ਹੈ ਨਾ, ਇਹ ਕੋਈ ਲਾਈਨ ਤੇ ਨਹੀਂ ਹੈਗੀ ਕਿ ਜਿਹੜਾ ਆਪਾਂ ਆਪਣੇ ਚੈਨਲ ਵੱਲ ਧਿਆਨ ਦੇ ਸਕੀਏ, ਮਤਲਬ ਢੰਗ ਦੀ ਵੀਡੀਓ ਕੋਈ ਤੁਹਾਡੇ ਸਾਹਮਣੇ ਲਿਆ ਸਕੀਏ। ਜਦੋਂ ਸੋਚਦੀ ਹਾਂ ਕੋਈ ਮਤਲਬ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ, ਉਦੋਂ ਹੀ ਕੋਈ ਨਾ ਕੋਈ ਮਤਲਬ ਵਿੱਚ ਮਸਲਾ ਪੈ ਜਾਂਦਾ। ਅੱਜ ਵੀ ਮਨ ਇੰਨਾ ਦੁਖੀ ਹੋਇਆ ਨਾ, ਤੇ ਤੁਹਾਡੇ ਨਾਲ ਮੈਂ ਕਿਉਂ ਗੱਲਾਂ ਸਾਂਝੀਆਂ ਕਰਦੀ ਹਾਂ, ਕਿਉਂਕਿ ਤੁਸੀਂ ਫਿਰ ਮੈਨੂੰ ਕਈ ਕਮੈਂਟ ਕਰਨੇ, ਫਿਰ ਉਹਨਾਂ ਦੇ ਉੱਤੋਂ ਮੈਂ ਮੈਨੂੰ ਵੀ ਦਿਮਾਗ ਦੇ ਵਿੱਚ ਆਈਡੀਆ ਆ ਜਾਂਦਾ। ਕਹਿੰਦੇ ਆ ਨਾ ਸਾਰਿਆਂ ਦੀ ਸਲਾਹ ਲੈਣੀ ਚਾਹੀਦੀ ਕੰਮ ਕਰਨ ਲੱਗਿਆ, ਭਾਵੇਂ ਮਰਜ਼ੀ ਮੈਂ ਆਪਣੀ ਕਰਾਂ, ਪਰ ਫਿਰ ਵੀ ਵਿੱਚੋਂ ਕਈਆਂ ਦੇ ਕਮੈਂਟ ਇੰਨੇ ਸੋਹਣੇ ਹੁੰਦੇ ਨੇ ਕਿ ਮਤਲਬ ਉਹਨਾਂ ਦੇ ਕਮੈਂਟਾਂ ਤੋਂ ਵੀ ਸਾਨੂੰ ਕਈ ਕੁਛ ਸਿੱਖਣ ਨੂੰ ਮਿਲਦਾ। ਤੇ ਤੁਹਾਡੇ ਨਾਲ ਹੀ ਆ, ਤੁਹਾਡੀ ਸਪੋਰਟ ਦੇ ਨਾਲ ਹੀ ਆ। ਹੁਣ ਅੱਜ ਵੀ ਨਾ ਤੁਸੀਂ ਮੈਨੂੰ ਇੱਕ ਛੋਟੀ ਜਿਹੀ ਮੇਰੀ ਗੱਲ ਦਾ ਜਵਾਬ ਦੇਣਾ ਕਮੈਂਟਾਂ ਦੇ ਵਿੱਚ ਹੀ ਕਿ ਚਾਰ ਸਾਲ ਮੈਂ ਆਪਣੀ ਮੈਰਿਜ ਦੇ ਆਪਣੇ ਹਸਬੈਂਡ ਦੇ ਨਾਲ ਕੱਟੇ, ਕਿ ਹੁਣ ਮੇਰਾ ਇਸ ਘਰ ਤੇ ਜਾਂ ਕੋਈ ਵੀ ਜਾਇਦਾਦ ਹੋਵੇ ਇਹਦੇ ਉੱਤੇ ਕੋਈ ਹੱਕ ਨਹੀਂ ਹੈਗਾ? ਕਿਉਂਕਿ ਸਾਰੇ ਰਿਸ਼ਤੇਦਾਰ ਭੈਣ ਭਰਾ ਵੀ ਮੈਨੂੰ ਗੱਲਾਂ ਕਰਦੇ ਨੇ, ਸਾਰਿਆਂ ਨੂੰ ਇਹ ਹੈ ਕਿ ਇੱਥੋਂ ਜਾਵੇ ਜਾਵੇ ਤੇ ਅਸੀਂ ਇੱਥੇ ਫਟਾਫਟ ਵੜੀਏ। ਕਿ ਸਾਰਿਆਂ ਨੂੰ ਇਹ ਹੈ, ਮੈਨੂੰ ਫੋਨਾਂ ਦੇ ਉੱਤੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਮੈਨੂੰ ਧਮਕੀਆਂ ਦਿੰਦੇ ਨੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਅਸੀਂ ਉੱਥੋਂ ਉਹਨੂੰ ਬੁਲਾ ਲਾਂਗੇ, ਉੱਥੋਂ ਉਹਨੂੰ ਬੁਲਾ ਲਾਂਗੇ। ਕੀ ਤੁਹਾਨੂੰ ਵੀ ਪਤਾ, ਮੈਂ ਤੇ ਮੇਰੀ ਭਤੀਜੀ ਇਕੱਲੀ ਘਰ ਰਹਿੰਦੀ ਹਾਂ ਤੇ ਸਾਨੂੰ ਮੈਨੂੰ ਡਰਾਇਆ ਧਮਕਾਇਆ ਜਾਂਦਾ ਤੇ ਮੇਰਾ ਮਨ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਹੋਇਆ। ਅੱਜ ਮੈਂ ਹਾਰ ਕੇ ਫਿਰ ਦੁਖੀ ਹੋ ਕੇ ਤੁਹਾਡੇ ਨਾਲ ਇਹ ਗੱਲ ਕੀਤੀ ਹੈ ਕਿ ਤੁਸੀਂ ਸਿਰਫ ਮੈਨੂੰ ਇਹੋ ਹੀ ਸਾਰਿਆਂ ਨੇ ਕਮੈਂਟਾਂ ਦੇ ਵਿੱਚ ਦੱਸਣਾ ਕਿ ਮੇਰਾ ਇਸ ਘਰ ਦੇ ਉੱਤੇ ਕੋਈ ਹੱਕ ਨਹੀਂ ਹੈਗਾ, ਕਿਉਂਕਿ ਮੇਰੇ ਮਾਇਨੇ 'ਚ ਮੈਨੂੰ ਤੇ ਇਹ ਲੱਗਦਾ ਕਿ ਮੇਰਾ ਇਸ ਘਰ ਦੇ ਉੱਤੇ ਪੂਰਾ ਹੱਕ ਆ।
ਠੀਕ ਹੈ ਨਾ? ਤੇ ਮੇਰੇ ਹੱਥ ਜੋੜ ਕੇ ਤੁਹਾਡੇ ਅੱਗੇ ਇਹੋ ਹੀ ਬੇਨਤੀ ਹੈ ਕਿ ਅੱਜ ਮੇਰਾ ਬੜਾ ਹੀ ਮਨ ਦੁਖੀ ਸੀਗਾ ਕਿ ਮੈਂ ਤਾਂ ਤੁਹਾਡੇ ਅੱਗੇ ਅੱਜ ਫਿਰ ਆਪਣੇ ਦਿਲ ਦੀਆਂ ਗੱਲਾਂ ਰੂਬਰੂ ਕੀਤੀਆਂ ਨੇ। ਤੇ ਚੰਗਾ ਜੀ, ਤੁਸੀਂ ਮੈਨੂੰ ਸਾਰੇ ਜਾਣੇ ਕਮੈਂਟਾਂ 'ਚ ਦੱਸਿਓ, ਫਿਰ ਉਹ ਤੁਹਾਡੇ ਕਮੈਂਟ ਪੜ੍ਹ ਕੇ ਚਲੋ ਮੈਂ ਜ਼ਿੰਦਗੀ ਦਾ ਕੁਛ ਨਾ ਕੁਛ ਤੇ ਸੋਚਾਂਗੀ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।